ਜੈ ਕਰ ਵੀਰ ਬਜਰੰਗੇ।
ਹਰ ਹਰ ਮਹਾਦੇਵ। ਜੈਕਾਰਾ ਭੰਡਾਰੇ ਸੰਪੂਰਨ ਕਰਨ ਵਾਲੇ ਮਹਾਦੇਵ।
ਜੋ ਸਾਡਾ ਮੇਨ ਸਾਡਾ ਮੰਤਵ ਹੈ, ਯਾਤਰੀਆਂ ਨੂੰ ਜ਼ਿਆਦਾ ਉੱਥੇ ਰਹਿਣ ਸਹਿਣ ਦੀ ਪ੍ਰੋਬਲਮ ਹੁੰਦੀ ਹੈ। ਸਾਡੇ ਕੋਲੇ ਯਾਤਰੀਆਂ ਦੇ ਰਹਿਣ ਸਹਿਣ ਦਾ ਪੂਰਾ ਪ੍ਰਬੰਧ ਹੈ, ਖਾਸ ਕਰਕੇ ਫਲੱਸ਼ਾਂ ਦਾ। ਜਿਹੜੇ ਫਲੱਸ਼ ਫਲੱਸ਼ ਸਿਸਟਮ ਉਹ ਕਿਸੇ ਵੀ ਲੰਗਰ ਵਾਲਿਆਂ ਕੋਲ ਨਹੀਂ ਹੈ, ਪਰ ਅਸੀਂ ਸਪੈਸ਼ਲ ਯਾਤਰੀਆਂ ਲਈ ਫਲੱਸ਼ ਸਿਸਟਮ ਬਣਾਇਆ ਹੋਇਆ ਹੈ। ਉਹਦੇ 'ਚ ਕਿਉਂ- ਕਿਉਂਕਿ ਮਤਲਬ ਕਿ ਲੰਗਰਾਂ ਦੀ ਤਾਂ ਸਾਰੇ ਪਾਸੇ ਸਫਾਈ ਰਹੇ, ਸ਼ਹਿਰ 'ਚ ਸਫਾਈ ਰਹੇ, ਲੰਗਰਾਂ ਦੀ ਸਫਾਈ ਰਹੇ।
ਨਾ ਕੋਈ ਗੱਲ ਨੀ। ਸਾਡੇ ਕੋਲੇ ਅੱਗ ਅੱਗ ਬੁਝਾਊ ਯੰਤਰ ਵੀ ਨੇ ਜੀ। ਅਸੀਂ ਡਿਸਪੋਜ਼ਲ ਦਾ ਕੋਈ ਯੂਜ਼ ਨਹੀਂ ਕਰਦੇ ਉੱਥੇ। ਹਿਮਾਚਲ 'ਚ ਵੈਸੇ ਹੀ ਪਾਬੰਦੀ ਹੈ ਪੋਲੀਥੀਨ ਤੇ। ਅਸੀਂ ਜੋ ਕੁਛ ਵਰਤਦੇ ਹਾਂ, ਆਪਦਾ ਵਾਸ਼ੇਬਲ ਆਈਟਮਾਂ ਵਰਤਦੇ ਹਾਂ ਵੀ ਨਾਲ ਦੀਆਂ ਸਾਡੇ ਫੇਰ ਕੰਮ ਆ ਜਾਂਦੀਆਂ। ਨਾਲ ਤਾਂ ਉਹਦੇ ਨਾਲ ਪੈਸਾ ਬਰਬਾਦ ਹੁੰਦਾ ਹੈ, ਨਾਲੇ ਉਹਦੇ ਨਾਲ ਪ੍ਰਦੂਸ਼ਣ ਫੈਲਦਾ ਜੀ। ਇਸ ਕਰਕੇ ਅੱਗ ਬੁਝਾਊ ਯੰਤਰ ਵੀ ਰੱਖੇ ਹੋਏ ਨੇ ਸਾਡੇ, ਪਰ ਭੋਲੇਨਾਥ ਦੀ ਬਹੁਤ ਕਿਰਪਾ ਹੈ ਕਿ ਭੋਲੇਨਾਥ ਨੇ ਸਾਡੇ ਪੂਰਾ ਸਿਰ ਤੇ ਹੱਥ ਰੱਖਿਆ ਹੋਇਆ ਹੈ। ਬਸ। ਜੈ ਕਰ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਇੱਕ ਨਾ ਜੀ।
ਇਹ ਸ਼ਿਵ ਸ਼ਕਤੀ ਮਹਾਸੰਘ ਬਾਈਵਾਂ ਵਿਸ਼ਾਲ ਭੰਡਾਰਾ ਮਣੀ ਮਹੇਸ਼ ਧਨਸ਼ੋ ਹਿਮਾਚਲ ਪ੍ਰਦੇਸ਼ 'ਚ ਅਸੀਂ ਲਾਉਣ ਜਾ ਰਹੇ ਹਾਂ। ਭੋਲੇਨਾਥ ਦੀ ਕਿਰਪਾ ਨਾਲ ਸਾਡੇ ਭੰਡਾਰੇ ਦੇ ਵਿੱਚ ਹਰੇਕ ਚੀਜ਼ ਦੀ ਸੁਵਿਧਾ ਹੈ। ਖਾਣਾ ਪੀਣਾ, ਯਾਤਰੀਆਂ ਦੇ ਰਹਿਣਾ, ਦਵਾਈਆਂ ਬੂਟੀਆਂ, ਸਭ ਕੁਝ ਭੋਲੇਨਾਥ ਦੀ ਕਿਰਪਾ ਨਾਲ ਹੈ। ਸਾਰੇ ਬਰਨਾਲੇ ਸ- ਸ਼ਹਿਰ ਬਰਨਾਲੇ ਸ਼ਹਿਰ ਦਾ ਸਹਿਯੋਗ ਸਾਨੂੰ ਬਹੁਤ ਹੈ। ਆਸੇ-ਪਾਸੇ ਸਾਡੇ ਤਪੀ ਬ੍ਰਾਂਚ ਦਾ ਬਹੁਤ ਸਾਨੂੰ ਉਨਕਾ ਸਹਿਯੋਗ ਹੈ। ਸਭ ਦੀ ਉਨਕੇ ਮਿਹਨਤ ਸਦਕਾ ਇਹ ਲੰਗਰ ਜਾਂਦਾ ਹੈ।